ਮਾਰ ਦਿਓ ਜ਼ੋਰਦਾਰ। ਇਹ ਨਵੀਆਂ ਟੀਮਾਂ ਨੇ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸਾਡੀ ਕਮੇਟੀ ਕਿਸੇ ਨੂੰ ਨਾ ਨਹੀਂ ਕਰਦੀ। ਬਾਈ ਕੇਵਲ ਉਹਨਾਂ ਨੂੰ ਜਦੋਂ ਕਾਲ ਆਈ, ਇਹ ਕਹਿੰਦੇ ਵੀ ਅਸੀਂ ਸ਼ੋਅ ਮੈਚ ਖੇਡਣਾ ਹੀ ਖੇਡਣਾ ਹੈ, ਤੇ ਬਾਈਆਂ ਨੇ ਨਾ ਨਹੀਂ ਕੀਤੀ ਇਹਨਾਂ ਧੀਆਂ ਨੂੰ। ਇਹ ਨਵੀਆਂ ਟੀਮਾਂ ਨੇ, ਇੱਕ ਵਾਰੀ ਤਾੜੀਆਂ ਮਾਰ ਕੇ ਦੇ ਦਿਓ ਹੱਲਾਸ਼ੇਰੀ ਇਹਨਾਂ ਖਿਡਾਰਨਾਂ ਨੂੰ। ਪਰ ਤਗੜਾ ਨੰਬਰ ਜਿਹੜਾ ਇਸ ਵੇਲੇ ਕਹਿੰਦੇ ਜਿਹੜਾ ਜੋੜ ਦਿੱਤਾ ਹੈ। ਉਧਰ ਸਾਬਕਾ ਸਰਪੰਚ ਸਾਹਿਬ ਨੇ ਰਜੇਸ਼ ਬੱਬਰ ਜੀ ਵੱਡਾ ਮਾਨ ਸਨਮਾਨ ਕਰਕੇ ਗਏ ਹੈ, ਬਹੁਤ ਬਹੁਤ ਧੰਨਵਾਦ ਹੈ। 1 ਕੁਇੰਟਲ 60 ਕਿਲੋ ਰੱਖ ਕੇ ਜਿਹੜੇ ਡੰਡ ਲਾਏ ਜਾ ਰਹੇ ਹੈ, ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਪਰ ਇਧਰਲੇ ਪਾਸੇ ਕਹਿੰਦੇ ਚੱਲਦਾ ਮੈਚ ਜਿਹੜਾ ਸਿਰੇ ਦਾ, ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਪਰ ਇਧਰਲੇ ਪਾਸੇ ਕਹਿੰਦੇ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਆਪਣੀ ਟੀਮ ਦੇ ਲਈ। ਰੇਡ ਪੈਣ ਲੱਗੀ ਹੈ, ਲੈ ਵੀ ਨਿਰਮਲ ਇਧਰ ਆ ਮੇਰਾ ਵੀਰ, ਮੈਚ ਬੋਲੀਏ ਨਿਰਮਲ, ਆਹ ਸ਼ੋਅ ਮੈਚ ਬੋਲਦੀ ਹੈ ਮੇਰਾ ਭਰਾ, ਇਹ ਬੇਨਤੀ ਹੈ।
ਹਾਂਜੀ, ਰਸੂਲਪੁਰ ਵਰਸਜ ਅਲੀਕਾ ਹਰਿਆਣਾ, ਦੋਨੇ ਟੀਮਾਂ ਜਲਦ ਤੋਂ ਜਲਦ ਗਰਾਊਂਡ ਦੇ ਲਾਗੇ ਆ ਜਾਣ। ਰਸੂਲਪੁਰ ਵਰਸਜ ਅਲੀਕਾ ਹਰਿਆਣਾ, ਦੋਨੇ ਟੀਮਾਂ ਗਰਾਊਂਡਾਂ ਦੇ ਵੱਲ ਆ ਜਾਣ। ਰਸੂਲਪੁਰ ਵਰਸਜ ਅਲੀਕਾ ਹਰਿਆਣਾ, ਦੂਸਰੇ ਰਾਊਂਡ ਦਾ ਪਹਿਲਾ ਮੈਚ ਖੇਡਿਆ ਜਾਵੇਗਾ। ਲਓ ਸਾਹਮਣੇ ਆ ਖਿਡਾਰਨ ਨਾਲ ਇਸ ਵੇਲੇ Kabaddi ਪਾ ਰਹੀ ਹੈ, ਪਰ ਦੂਸਰੇ ਪਾਸੇ ਜਾਫੀ ਤਿੰਨ ਨੇ ਤਿਆਰ ਬਰ ਤਿਆਰ। ਲਓ ਇਸ ਵੇਲੇ ਕਿਹੜੀ ਖਿਡਾਰਨ ਡੱਕੇਗੀ, ਪਰ ਮੈਨੂੰ ਲੱਗਦਾ ਕੋਚ ਸਾਹਿਬ ਨਹੀਂ ਮੰਨਦੇ, ਮੈਨੂੰ ਲੱਗਦਾ ਵੀ ਕੋਚ ਸਾਹਿਬ ਨਹੀਂ ਮੰਨਦੇ। ਟੱਚ ਜਿਹੜਾ ਨਹੀਂ ਹੋਇਆ, ਪੁਆਇੰਟ ਜਿਹੜਾ ਜਾਫੀਆਂ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ। ਆਓ ਬਾਈ ਜੀ, ਰਸੂਲਪੁਰ ਤੇ ਅਲੀਕਾ ਹਰਿਆਣਾ ਪਹਿਲਾ ਮੈਚ ਹੈ। ਬਾਪੂ ਘੁੰਮਣ ਸ਼ਾਹ ਕਲੱਬ ਦਬੜੀ ਖਾਨਾ ਤੇ ਜਗਤ ਸਿੰਘ ਵਾਲਾ, ਨਾਲ ਕੁੰਡਲ ਤੇ ਬੁਰਜ ਹਰੀ ਸਿੰਘ, ਸ਼ਹੀਦ ਭਾਈ ਮਹਾ ਸਿੰਘ ਕਲੱਬ ਤੇ ਪੰਜਾਬਾ, ਰਾਊਕੇ ਤੇ ਜਿਉਣ ਵਾਲਾ, ਖਿਆਲੀ ਵਾਲਾ ਤੇ ਘਾਂਗਾ, ਭਾਈ ਭਗਤਾ ਤੇ ਸੂਰੇ ਵਾਲਾ, ਲੇਤਾਂ ਵਾਲੀ ਤੇ
ਲਓ ਉਧਰਲੇ ਪਾਸੇ ਕਹਿੰਦੇ ਡੰਡ ਲਾ ਰਿਹਾ ਸਾਡਾ ਵੀਰ ਗੋਰਾ, ਤੇ ਜਰੂਰ ਮਾਨ ਸਨਮਾਨ ਕਰਿਓ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ। ਇਸ ਤੋਂ ਬਾਅਦ ਸਾਡੇ ਰੈਫਰੀ ਆ ਜਾਣਗੇ ਰਜਿੰਦਰ ਬਾਲੂ ਅਰਨੀ ਵਾਲਾ ਤੇ ਨਾਲ ਸਾਡਾ ਮੇਵਾ ਭੁੱਲਰ ਜੀ। ਇਹ ਜੋੜੀ ਨੇ ਖੋਰੂ ਪਾਇਆ ਹੋਇਆ ਹੈ ਪੰਜਾਬ ਦੇ ਵੱਡੇ ਕੱਪਾਂ ਤੇ, ਔਰ ਵੀਰਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਾਂਗੇ। ਇਹ ਮੇਰੀ ਬੇਨਤੀ ਆ, ਭਰਾ ਸਾਡੇ ਆਉਣਗੇ ਤੇ ਵੀਰ ਰਜਿੰਦਰ ਇਸ ਤੋਂ ਬਾਅਦ ਆ ਜਿਓ ਮੇਰਾ ਵੀਰ ਬਣ ਕੇ, ਬੇਨਤੀ ਕਰਦੇ ਆ। ਆਹ ਮੈਚ ਵੀ ਸਿਰੇ ਦਾ ਜਿਹੜਾ ਖੇਡਿਆ ਜਾ ਰਿਹਾ ਹੈ ਖੇਡ ਦੇ ਮੈਦਾਨ ਦੇ ਅੰਦਰ, ਗੱਲਬਾਤ ਵੱਡੀ ਹੈ। ਇਧਰਲੇ ਪਾਸੇ ਕਹਿੰਦੇ 5 ਨੰਬਰ ਕਿੱਟ ਦੇ ਵਿੱਚ ਬੋਲਿਆ ਹੋਇਆ ਧਾਵਾ ਹੈ ਖੇਡ ਦੇ ਮੈਦਾਨ ਦੇ ਵਿੱਚ, ਪੈਂਦੀ ਰੇਡ ਹੈ ਔਰ ਦੇਖਦਾ ਵੀ ਸਾਹਮਣੇ ਟੱਚ ਦੀ ਗੱਲ ਹੋਈ ਹੈ, ਪਰ ਫੈਸਲਾ ਕਸ਼ਮੀਰ ਚੰਦ ਜੀ ਕਰਨਗੇ ਵੀ ਨੰਬਰ ਜਿਹੜਾ ਜਾਫੀਆਂ ਦੇ ਖਾਤੇ ਇਸ ਵੇਲੇ ਐਡਜਸਟ ਹੋ ਰਿਹਾ ਹੈ।
ਰਜਿਸਟਰ ਹੋ ਰਿਹਾ। ਲਓ ਅਗਲੀ Kabaddi, ਨੌਜਵਾਨ ਖਿਡਾਰਨ ਇਸ ਵੇਲੇ ਰਸੂਲਪੁਰ ਤੇ ਅਲੀਕਾ ਹਰਿਆਣਾ। ਖਾਨ ਪੁੱਜਿਆ ਹੋਇਆ ਸਾਡਾ ਭਰਾ, ਉਸ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਆ, ਪਾਣੀ ਦੀ ਜਿਹੜਾ ਸੇਵਾ ਕਰ ਰਿਹਾ। ਸੋ ਖਾਨ ਸਾਡੇ ਵੀਰ ਦਾ ਵੀ ਜਿਹੜਾ ਧੰਨਵਾਦ ਹੈ। ਰਸੂਲਪੁਰ ਤੇ ਅਲੀਕਾ ਹਰਿਆਣਾ ਦੋਨੇ ਟੀਮਾਂ ਜਲਦ ਤੋਂ ਜਲਦ ਗਰਾਊਂਡਾਂ ਦੇ ਲਾਗੇ ਆ ਜਾਣ। ਦੂਸਰੇ ਰਾਊਂਡ ਦਾ ਪਹਿਲਾ ਮੈਚ ਰਸੂਲਪੁਰ ਤੇ ਅਲੀਕਾ ਹਰਿਆਣਾ, ਦੋਨੇ ਟੀਮਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਲਦ ਤੋਂ ਜਲਦ ਗਰਾਊਂਡਾਂ ਦੇ ਲਾਗੇ ਆ ਜਾਣ। ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਆਓ ਬਾਈ ਜੀ, ਰਸੂਲਪੁਰ ਤੇ ਅਲੀਕਾ ਹਰਿਆਣਾ, ਜਵਾਲੇ ਵਰਗੇ ਮੁੰਡੇ ਆ ਗਏ ਤਾਂ ਹੱਥ ਖੜਾ ਕਰ ਦਿਓ। ਆ ਜਾਓ ਮੇਰੇ ਭਰਾ, ਆ ਜਾਓ। ਅਲੀਕਾ ਹਰਿਆਣੇ ਦੀ ਟੀਮ ਆ ਗਈ ਹੈ। ਰਸੂਲਪੁਰ ਦੇ ਭਲਵਾਨ ਕਿੱਥੇ ਆ ਵੀਰੇ? ਆ ਜਾਓ ਵੀਰੇ, ਆ ਜਾਓ। ਨਾਲ ਹੀ ਬਾਪੂ ਘੁੰਮਣ ਸ਼ਾਹ ਕਲੱਬ ਦਬੜੀ ਖਾਨਾ ਤੇ ਜਗਤ ਸਿੰਘ ਵਾਲਾ। ਬਾਈ ਜੀ, ਚੱਲਦਾ ਮੈਚ ਸਮਾਪਤ ਹੈ ਜੀ। ਲੜਕੀਆਂ ਦਾ ਚੱਲਦਾ ਮੈਚ ਸਮਾਪਤ ਹੈ। ਹਾਂਜੀ, ਆਓ ਬਾਈ ਜੀ, ਰਸੂਲਪੁਰ ਤੇ।